ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪੰਜਾਬ ਦੇ ਬੱਚੇ ਆ ਜੀ, ਪੰਜਾਬ ਨਾਲ ਖੜੇ ਆ। ਮੈਂ ਪਿਛਲੇ 5 ਦਿਨ ਪਹਿਲਾਂ, ਠੀਕ ਆ, ਮੈਂ ਆਇਆ ਸੀ ਤੇ ਮੇਰੇ ਤੋਂ ਨਹੀਂ ਰਿਹਾ ਗਿਆ, ਪੰਜਾਬ ਦਾ ਦੁੱਖ ਵੇਖਿਆ, ਠੀਕ ਆ। ਮੈਂ ਪਹਿਲਾਂ ਵੀ ਕਿਹਾ ਸੀ ਉਸ ਦਿਨ ਵੀ ਮਾਝਾ ਸਾਡੀ ਮਾਰਸ਼ਲ ਕੌਮ ਆ, ਪਹਿਲੀ ਗੱਲ ਸਾਡੀ, ਠੀਕ ਆ। ਤੇ ਮਾਝੇ ਨੇ ਹਮੇਸ਼ਾ ਸੰਤਾਪ ਹੰਢਾਇਆ, ਠੀਕ ਆ। 47 ਲਾ ਲਓ, ਪਹਿਲਾਂ 88 ਵਾਲਾ ਲਾ ਲਓ, ਪਰ ਹੁਣ ਮਾਝੇ ਵਾਲੀ ਇਕੱਲੀ ਗੇਮ ਨਹੀਂ ਰਹਿ ਗਈ। ਹੁਣ ਮੈਨੂੰ ਫੋਨ ਆਇਆ ਸੀ ਮੱਕੜ ਸਾਹਿਬ, ਆਪਣੇ ਫਾਜ਼ਿਲਕਾ, ਸਾਡੇ ਉਧਰ ਹਰਿਆਣੇ ਵਾਲੇ ਪਾਸੇ, ਫਿਰੋਜ਼ਪੁਰ, ਘੱਗਰ, ਉੱਥੋਂ ਵੀ ਟੁੱਟ ਗਈ। ਸੋ ਆਹ ਟਾਈਮ ਆ, ਅਸੀਂ ਪੰਜਾਬ ਦੇ ਬੱਚੇ ਆ, ਪੰਜਾਬ ਦੇ ਨਾਲ ਖੜਾਂਗੇ। ਮੇਰੇ ਮਾਧਿਅਮ ਰਾਹੀਂ ਮੇਰੇ ਹੋਰ ਜਿੰਨੇ ਵੀ ਬਿਜ਼ਨਸਮੈਨ ਭਰਾ, ਕਿਉਂਕਿ ਭਰਾ ਵੀ ਬਿਜ਼ਨਸਮੈਨ ਆ, ਬਿਲਡਰ ਆ, ਠੀਕ ਆ, ਮੇਰੇ ਨਾਲ ਖੜਾ। ਹੋਰ ਵੀ ਮੇਰੇ ਜਿੰਨੇ ਬਿਜ਼ਨਸਮੈਨ ਭਰਾ ਆ, ਮੈਨੂੰ ਫੋਨ ਨਾ ਕਰਨਾ ਪਵੇ ਕਿਸੇ ਨੂੰ, ਆਪੇ ਰਲ ਕੇ, ਠੀਕ ਆ, ਆਪਾਂ ਪੰਜਾਬ ਨਾਲ ਖੜੀਏ। ਇਹ ਸਮਾਂ ਹੈ ਪੰਜਾਬ ਨਾਲ ਖੜਨ ਦਾ, ਠੀਕ ਆ। ਜਿੰਨਿਆਂ ਤੋਂ ਟਰੈਕਟਰ ਦਿੱਤੇ ਜਾਂਦੇ ਆ ਦਓ, ਜਿੰਨਿਆਂ ਤੋਂ ਕੋਈ ਫੰਡ ਭੇਜੇ ਜਾਂਦੇ ਆ ਭੇਜੋ, ਆਪਾਂ ਪੰਜਾਬ ਦੀ ਮਦਦ ਕਰੀਏ। ਬਾਅਦ 'ਚ ਭਾਵੇਂ ਮੇਰੇ ਖਾੜੇ ਖੂੜੇ ਜਦੋਂ ਆ ਪਾਣੀ ਥੱਲੇ ਹੋ ਗਿਆ, ਮੇਰੇ ਫ੍ਰੀ ਖਾੜੇ ਲਵਾ ਲਿਓ, ਠੀਕ ਆ। ਬਿਜ਼ਨਸਮੈਨ ਆਹੀ ਰਿਕਵਰੀ ਆ, ਮੈਂ ਆਹੀ ਰਿਕਵਰੀ ਕਰ ਸਕਦਾ ਵੀ ਹੁਣ ਅੱਗੇ ਮੈਂ ਫਿਲਮਾਂ 'ਚ ਆਉਣਾ, ਮੇਰੇ ਤੋਂ ਫਿਲਮ, ਠੀਕ ਆ, ਠੀਕ ਆ, ਮੈਂ 3-4 ਕਰੋੜ ਰੁਪਈਆ ਫਿਲਮ ਦਾ ਮੰਗਦਾ, ਉਹ ਵੀ ਮੇਰੇ ਤੋਂ ਫ੍ਰੀ ਦੀ ਫਿਲਮ ਕਰਾ ਲਓ। ਇੱਕ ਵਾਰੀ ਉਹ ਜਿਹੜੇ ਮੈਨੂੰ ਪੈਸੇ ਦੇਣੇ ਆ, ਉਹ ਪੈਸੇ ਆਪਾਂ ਪੰਜਾਬ ਦੇ ਨਾਲ ਖੜੀਏ। ਪੰਜਾਬ ਮੈਨੂੰ ਕਿਸੇ ਵੀ ਮੇਰੇ, ਮੈਂ ਆਹ ਮੈਸੇਜ ਆਪਦੇ ਯਾਰਾਂ ਦੋਸਤਾਂ ਨੂੰ ਲਾਉਣ ਲੱਗਿਆ, ਮੈਂ ਕਿਸੇ ਨੂੰ ਹੁਣ ਫੋਨ ਨਹੀਂ ਕਰਨਾ, ਇਹ ਕੈਮਰਿਆਂ ਰਾਹੀਂ ਸਾਰੇ ਮੈਨੂੰ ਵੇਖ ਰਹੇ ਆ, ਠੀਕ ਆ। ਆਪਾਂ ਵਾਧੇ ਘਾਟੇ ਬਾਅਦ 'ਚ ਪੂਰੇ ਕਰ ਲਾਂਗੇ। ਅੱਜ ਜਿੰਨਾ ਪੈਸਾ ਭੇਜਿਆ ਜਾਂਦਾ, ਜਿੰਨਾ ਰਾਸ਼ਨ ਭੇਜਿਆ ਜਾਂਦਾ, ਠੀਕ ਆ, ਆਪਾਂ NGO ਆ ਭਾਜੀ ਹੋਣੀ, ਠੀਕ ਆ, ਗਲੋਬਲ ਸਿੱਖ ਵਾਲੇ, ਇਹਨਾਂ ਨੂੰ ਭੇਜੋ, ਇਹਨਾਂ ਨਾਲ ਡਾਇਰੈਕਟ, ਠੀਕ ਆ, ਆਪਾਂ ਪੰਜਾਬ ਦੇ ਨਾਲ ਖੜੀਏ ਬਸ, ਬਹੁਤਾ ਕੁਛ। ਦੇਖੋ, ਆਪਾਂ 100 ਟਰੈਕਟਰ ਦਾ ਜੈਕਾਰਾ ਬੁਲਾਇਆ ਸੀ ਵੀ ਮੈਂ 5 ਕਰੋੜ ਰੁਪਈਆ ਆਪ ਦਊਂਗਾ, 100 ਟਰੈਕਟਰ ਮੇਰੇ ਜਿੰਨੇ ਮੇਰੇ ਯਾਰ ਦੋਸਤ ਨੇ, ਬਿਜ਼ਨਸਮੈਨ ਨੇ, ਠੀਕ ਆ, ਵਿਦੇਸ਼ਾਂ 'ਚ ਬੈਠੇ ਨੇ, ਠੀਕ ਆ, ਸਾਰਿਆਂ ਤੋਂ ਮੈਂ ਸੇਵਾ ਲਊਂਗਾ ਵੀ ਆਪਾਂ ਆਪਦੇ ਪੰਜਾਬ ਨੂੰ 100 ਟਰੈਕਟਰ ਦਈਏ, ਠੀਕ ਆ। ਉਹਦੇ ਵਿੱਚ ਮੈਂ 10 ਟਰੈਕਟਰ ਪਹਿਲੇ ਲੈ ਕੇ ਆ ਗਿਆ, ਦੂਜੇ ਟਰੈਕਟਰ ਮੇਰੇ 10 ਮੇਰੇ ਭਰਾਵਾਂ ਨੇ ਸੇਵਾ ਵੀ ਭੇਜਤੀ, ਜਿਨ੍ਹਾਂ ਦੇ ਵਿੱਚ ਆਪਣਾ ਗੁਲਸ਼ਨ, ਸਨੀ ਮੱਕੜ, ਪਿੰਕੀ ਧਾਲੀਵਾਲ ਭਾਜੀ ਤੇ ਜਸ਼ਨ ਬਾਈ, ਠੀਕ ਆ, ਇਹਨਾਂ ਨੇ ਪੇਮੈਂਟਾਂ ਵੀ ਭੇਜਤੀਆਂ ਵੀ ਅਗਲਾ ਸਾਡਾ, ਕੀ ਕਹਿੰਦੇ ਹੁੰਦੇ ਆ, ਲੋਟ, ਅਗਲਾ ਲੋਟ ਰੈਡੀ ਆ ਪ੍ਰੀਤ ਟਰੈਕਟਰ ਤੋਂ।
ਅਗਲੇ ਹਫ਼ਤੇ ਆ
ਤੇ ਪ੍ਰੀਤ ਵਾਲਿਆਂ ਨਾਲ ਮੇਰਾ ਵਧੀਆ ਪਿਆਰ ਆ। ਕੋਈ ਹੋਰ ਕੰਪਨੀ ਦਾ ਵੀ ਟਰੈਕਟਰ ਜਿਵੇਂ ਕਹਿੰਦੇ ਸੀ ਵੀ
ਨਹੀਂ, ਨਹੀਂ, ਤੁਹਾਨੂੰ ਟਰੈਕਟਰ ਚਾਹੀਦਾ, ਤੁਸੀਂ ਭਾਵੇਂ ਪ੍ਰੀਤ ਤੋਂ ਹੀ ਲੈ ਦਿਓ।
ਬਸ, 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 ਬਸ। ਜਿਹੜਾ ਵੀ ਭਾਜੀ ਆਪਾਂ, ਹਾਂ, ਆਪਾਂ ਆਪਦੇ ਪੰਜਾਬ ਨਾਲ ਖੜੇ ਆ।
ਡਿਸਕਾਊਂਟ ਵਾਲੀ ਵੀ ਕੋਈ ਗੱਲ ਨਹੀਂ, ਜਿੰਨਾ ਜੋ ਉਹਨਾਂ ਦਾ ਹੈ ਵਪਾਰੀ ਅਸੀਂ ਸਮਝਦੇ ਹਾਂ।
ਕੋਈ ਵਪਾਰੀ, ਹਾਂ, ਉਹਨਾਂ ਦੀ ਵੀ ਮਜਬੂਰੀ ਆ, ਠੀਕ ਹੈ।
ਅਸੀਂ ਤਾਂ ਸੇਵਾ ਕਰਨ ਆਏ ਸੀ, ਤੁਸੀਂ ਗੱਡੀ 'ਚ ਬੈਠਦੇ ਸਾਰ ਉਦਣ ਤੁਸੀਂ ਕਿਹਾ ਵੀ ਸਾਨੂੰ ਟਰੈਕਟਰਾਂ ਦੀ ਲੋੜ ਹੈ।
ਅਸੀਂ ਕਿਹਾ ਕੋਈ ਗੱਲ ਨਹੀਂ, ਟਰੈਕਟਰਾਂ ਦਾ ਬਾਅਦ ਚ ਅਸੀਂ ਗੱਡੀ 'ਚ ਬਹਿ ਕੇ ਤੁਸੀਂ ਨਾਲੇ ਸੀ ਬਾਈ ਸੀਗੇ ਨਾ।
ਔਰ ਇਹ ਵੀ ਇੱਕ ਅਮਰਪ੍ਰੀਤ ਹੁਣੇ ਗੱਲ ਥੋੜੀ ਜਿਹੀ ਅੱਗੇ ਆ ਜਾਓ ਅਮਰਪ੍ਰੀਤ ਜੀ, ਕਿ ਇਹ ਟਰੈਕਟਰ ਕਹਿ ਰਹੇ ਸੀਗੇ ਕਿ ਇਕੱਲੇ ਹੜ੍ਹਾਂ ਨਹੀਂ, ਉਦੋਂ ਬਾਅਦ ਵੀ ਪੰਜਾਬ ਲਈ 100 ਟਰੈਕਟਰ, 200 ਜਿੰਨਾ ਵੀ ਆਊਗਾ।
ਬਾਈ ਜੀ, ਅਸੀਂ ਜਿੰਨੇ ਕੁ ਜੋਗੇ ਆ ਨਾਲ ਖੜੇ ਆ।
ਉਹ ਹਾਂਜੀ,
ਜਦੋਂ ਪੰਜਾਬ ਤੇ ਕੋਈ ਮੁਸੀਬਤ ਆਊਗੀ, ਸਭ ਤੋਂ ਪਹਿਲੀ ਕਤਾਰ 'ਚ ਖੜੇ ਮਿਲਾਂਗੇ।
ਭਾਜੀ ਭਾਜੀ ਭਾਜੀ,
ਇਹ ਬਹੁਤ ਇੰਪੋਰਟੈਂਟ ਸਵਾਲ ਕੀਤਾ, ਇਹ ਕਲੀਅਰ ਕਰ ਦਿਓ ਤੁਸੀਂ, ਪ੍ਰੋਜੈਕਟ ਕਲੀਅਰ ਕਰ ਦਿਓ।
ਮੈਂ ਆ 10 ਟਰੈਕਟਰਾਂ ਦੀ ਜਿਹੜੀ ਸੇਵਾ ਹੈ, ਉਹ ਭਾਜੀ ਉਹਨਾਂ ਨੂੰ ਦੇ ਕੇ ਚੱਲਿਆ। ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ ਇੱਕ ਵਾਰੀ। ਮੈਂ 10 ਟਰੈਕਟਰ ਭਾਜੀ ਉਹਨਾਂ ਨੂੰ ਦੇ ਕੇ ਚੱਲਿਆ। ਅਗਲੇ 10 ਜਿਵੇਂ ਬਾਬੇ ਭੂਰੀ ਵਾਲੇ ਗਏ ਆ, ਉਹਨਾਂ ਤੋਂ ਸਿੱਧਾ ਡਿਟੇਲ ਲੈ ਕੇ ਉਹਨਾਂ ਦੇ ਨਾਮ ਕਰਾ ਕੇ ਚੱਲ ਜਾਂਗੇ। ਫਿਰ ਹੋਰ ਜਿਹੜੀ ਸੰਸਥਾ ਜਿਵੇਂ ਜਿਹਨੂੰ ਲੋੜ ਆ, ਠੀਕ ਹੈ, ਸਾਡਾ ਭਰਾ ਆ, ਪਹਿਲਾਂ ਤਾਂ ਇੱਧਰ ਪੂਰੇ ਕਰਾਂਗੇ, ਬਾਕੀ ਤੁਸੀਂ ਕੀ ਕਰੋਗੇ ਉਹ ਮੈਨੂੰ ਨਹੀਂ ਪਤਾ।
ਅਮਰਪ੍ਰੀਤ ਜੀ।